ਤੁਲਨਾ। ਇੱਕ ਰਾਜੇ ਨੇ ਇੱਕ ਜੈਨ ਫ਼ਕੀਰ ਦੀ ਕੁਟੀਆ ਉੱਤੇ ਦਸਤਕ ਦਿੱਤੀ ਤੇ ਫ਼ਕੀਰ ਤੋਂ ਪੁੱਛਿਆ ਕਿ ਮੈਂ ਹਰ ਰੋਜ਼ ਇੱਧਰ ਦੀ ਲੰਘਦਾ ਹਾਂ ਤੇ ਤੁਹਾਨੂੰ ਹਮੇਸ਼ਾ ਬੜਾ ਆਨੰਦਿਤ ਤੇ ਖੁਸ਼ ਵੇਖਦਾ ਹਾਂ। ਰਾਜੇ ਨੇ ਫ਼ਕੀਰ ਤੋਂ ਪੁੱਛਿਆ ਕਿ ਤੁਹਾਡੇ ਜੀਵਨ ਵਿੱਚ ਇੰਨੀ ਖੁਸ਼ੀ ਤੇ ਇੰਨਾ ਆਨੰਦ ਕਿਵੇਂ ਹੈ? ਮੇਰੇ ਕੋਲ ਇੰਨਾ ਵੱਡਾ ਰਾਜ-ਪਾਟ ਹੈ, ਧਨ-ਦੌਲਤ ਦੇ ਖ਼ਜ਼ਾਨੇ ਹਨ, ਪਰ ਮੈਂ ਫਿਰ ਵੀ ਦੁਖੀ ਰਹਿੰਦਾ ਹਾਂ। ਤੁਹਾਨੂੰ ਇੰਨਾ ਖੁਸ਼ ਦੇਖ ਕੇ, ਮਸਤੀ ਵਿੱਚ ਦੇਖ ਕੇ ਮੈਨੂੰ ਸਾੜਾ ਮਹਿਸੂਸ ਹੋ ਰਿਹਾ ਹੈ। ਉਸ ਫ਼ਕੀਰ ਨੇ ਕਿਹਾ, ਮੇਰੇ ਜੀਵਨ ਵਿੱਚ ਆਨੰਦ ਅਤੇ ਖੁਸ਼ੀ ਇਸ ਲਈ ਹੈ ਕਿਉਂਕਿ ਮੈਂ ਆਪਣੇ ਹੋਣ ਵਿੱਚ ਰਾਜ਼ੀ ਹਾਂ ਅਤੇ ਤੇਰੇ ਦੁਖੀ ਹੋਣ ਦਾ ਕਾਰਨ ਇਹ ਹੈ ਕਿ ਤੂੰ ਆਪਣੇ ਹੋਣ ਵਿੱਚ ਰਾਜ਼ੀ ਨਹੀਂ ਹੈ। ਗੱਲ ਹੋਰ ਕੁਝ ਵੀ ਨਹੀਂ। ਉਸ ਰਾਜੇ ਨੇ ਕਿਹਾ, ਇਸ ਤਰ੍ਹਾਂ ਨਹੀਂ, ਮੈਨੂੰ ਕੋਈ ਪ੍ਰਤੱਖ ਪ੍ਰਮਾਣ ਦੇ ਕੇ ਸਮਝਾਓ। ਉਸ ਫ਼ਕੀਰ ਨੇ ਕਿਹਾ, ਪ੍ਰਤੱਖ ਪ੍ਰਮਾਣ ਤਾਂ ਕੋਈ ਨਹੀਂ, ਪਰ ਕੁਟੀਆ ਤੋਂ ਬਾਹਰ ਆ, ਮੈਂ ਤੈਨੂੰ ਸਮਝਾ ਦਿੰਦਾ ਹਾਂ। ਉਸ ਫ਼ਕੀਰ ਦੀ ਕੁਟੀਆ ਦੇ ਬਾਹਰ ਦੋ ਦਰੱਖਤ ਸਨ। ਫ਼ਕੀਰ ਨੇ ਕਿਹਾ, ਦੇਖੋ, ਇਹ ਇੱਕ ਦਰੱਖਤ ਵੱਡਾ ਹੈ ਤੇ ਇੱਕ ਦਰੱਖਤ ਛੋਟਾ ਹੈ, ਪਰ ਮੈਂ ਇਹਨਾਂ ਨੂੰ ਕਦੇ ਪਰੇਸ਼ਾਨ ਨਹੀਂ ਦੇਖਿਆ, ਕਦੇ ਲੜਦੇ ਨਹੀਂ ਵੇਖਿਆ ਕਿ ਤੂੰ ਵੱਡਾ ਕਿਉਂ ਹੈ, ਮੈਂ ਛੋਟਾ ਕਿਉਂ ਹਾਂ। ਫ਼ਕੀਰ ਨੇ ਕਿਹਾ, ਮੈਨੂੰ 20 ਸਾਲ ਹੋ ਗਏ ਨਿਰੰਤਰ ਇਹਨਾਂ ਦਰੱਖਤਾਂ ਨੂੰ ਵੇਖਦੇ, ਮੈਂ ਕਦੇ ਇਹਨਾਂ ਨੂੰ ਲੜਦੇ ਹੋਏ ਨਹੀਂ ਵੇਖਿਆ, ਝਗੜਦੇ ਨਹੀਂ ਵੇਖਿਆ। ਛੋਟਾ ਆਪਣੇ ਛੋਟੇ ਹੋਣ ਵਿੱਚ ਖੁਸ਼ ਹੈ, ਵੱਡਾ ਆਪਣੇ ਵੱਡੇ ਹੋਣ ਵਿੱਚ ਖੁਸ਼ ਹੈ। ਇਹਨਾਂ ਨੇ ਕਦੇ ਆਪਣੇ ਆਪ ਦੀ ਇੱਕ ਦੂਜੇ ਨਾਲ ਤੁਲਨਾ ਨਹੀਂ ਕੀਤੀ ਵੀ ਜੇ ਮੈਂ ਉਸ ਤਰ੍ਹਾਂ ਹੁੰਦਾ ਤਾਂ ਮੈਂ ਜ਼ਿਆਦਾ ਖੁਸ਼ ਹੁੰਦਾ। ਜਿੰਨਾ ਖੁਸ਼ ਇੱਕ ਗੁਲਾਬ ਦਾ ਫੁੱਲ ਹੈ, ਓਨਾ ਹੀ ਖੁਸ਼ ਚਮੇਲੀ ਦਾ ਫੁੱਲ ਵੀ ਹੁੰਦਾ ਹੈ। ਪਰ ਕਦੇ ਚਮੇਲੀ ਨੇ ਇਸ ਤਰ੍ਹਾਂ ਨਹੀਂ ਕਿਹਾ ਕਿ ਜਿੰਨਾ ਸੁਹੱਪਣ ਗੁਲਾਬ ਕੋਲ ਹੈ, ਕਾਸ਼ ਮੇਰੇ ਕੋਲ ਹੁੰਦਾ। ਕਦੇ ਗੁਲਾਬ ਨੇ ਵੀ ਨਹੀਂ ਕਿਹਾ ਜਿੰਨੀ ਮਹਿਕ ਚਮੇਲੀ ਕੋਲ ਹੈ, ਕਾਸ਼ ਮੇਰੇ ਕੋਲ ਹੁੰਦੀ। ਗੁਲਾਬ ਆਪਣੇ ਗੁਲਾਬ ਹੋਣ ਵਿੱਚ ਖੁਸ਼ ਹੈ ਤੇ ਚਮੇਲੀ ਆਪਣੇ ਚਮੇਲੀ ਹੋਣ ਵਿੱਚ ਖੁਸ਼ ਹੈ। ਪਰ ਜਦ ਅਸੀਂ ਫੁੱਲਾਂ ਨੂੰ ਦੇਖਦੇ ਹਾਂ, ਅਸੀਂ ਉਹਨਾਂ ਦੀ ਤੁਲਨਾ ਕਰਦੇ ਹਾਂ। ਸਿਰਫ਼ ਫੁੱਲਾਂ ਦੀ ਹੀ ਨਹੀਂ, ਅਸੀਂ ਖੁਦ ਦੀ ਵੀ ਦੂਜਿਆਂ ਨਾਲ ਤੁਲਨਾ ਕਰਦੇ ਹਾਂ। ਹਰ ਚੀਜ਼ ਦੀ ਤੁਲਨਾ ਕਰਦੇ ਹਾਂ। ਬਸ ਇਸ ਤੋਂ ਹੀ ਦੁੱਖ ਪੈਦਾ ਹੁੰਦਾ ਹੈ। ਇਹ ਤੁਲਨਾ ਕਰਨ ਦੀ ਬਿਮਾਰੀ ਧਰਤੀ ਉੱਤੇ ਸਿਰਫ਼ ਮਨੁੱਖ ਨੂੰ ਹੀ ਹੈ। ਖੂਬਸੂਰਤ ਲੋਕ ਅਮੀਰ ਹੋਣਾ ਚਾਹੁੰਦੇ ਹਨ, ਅਮੀਰ ਲੋਕ ਖੂਬਸੂਰਤ ਹੋਣਾ ਚਾਹੁੰਦੇ ਹਨ, ਬੁੱਢੇ ਜਵਾਨ ਹੋਣਾ ਚਾਹੁੰਦੇ ਹਨ, ਜਵਾਨ ਬੱਚੇ ਹੋਣਾ ਚਾਹੁੰਦੇ ਹਨ, ਪਰ ਆਪਣੇ ਹੋਣ ਵਿੱਚ ਕੋਈ ਵੀ ਰਾਜ਼ੀ ਨਹੀਂ ਹੈ। ਓਸ਼ੋ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।